ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਭਗਤ ਨਾਮਦੇਵ ਜੀ ਭੈਰੋ ਰਾਗ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 1165 ਦੇ ਉੱਤੇ ਫਰਮਾਨ ਕਰ ਰਹੇ ਹਨ। ਭਗਤ ਪ੍ਰਹਿਲਾਦ ਦਾ ਇਸ ਸ਼ਬਦ ਦੇ ਵਿੱਚ ਜ਼ਿਕਰ ਕਰ ਰਹੇ ਹਨ। ਸੰਡਾ ਮਰਕਾ ਜਾਇ ਪੁਕਾਰੇ, ਪੜੈ ਨਹੀਂ ਹਮ ਹੀ ਪਚਿ ਹਾਰੇ। ਰਾਮ ਕਹੈ ਕਰਤਾਲ ਵਜਾਵੈ, ਚਟੀਆ ਸਭੈ ਬਿਗਾਰੇ। ਰਾਮ ਨਾਮਾ ਜਪਬੋ ਕਰੈ, ਹਿਰਦੈ ਹਰਿ ਜੀ ਕੋ ਸਿਮਰਨ ਧਰੈ। ਰਹਾਉ। ਰਹਾਉ ਦੀਆਂ ਪੰਕਤੀਆਂ ਦੇ ਵਿੱਚ ਭਗਤ ਨਾਮਦੇਵ ਜੀ ਫਰਮਾਨ ਕਰ ਰਹੇ ਹਨ ਕਿ ਪ੍ਰਹਿਲਾਦ ਹਰ ਵੇਲੇ ਪਰਮਾਤਮਾ ਦਾ ਸਿਮਰਨ ਕਰਦਾ ਹੈ, ਉਹਦਾ ਨਾਮ ਸਿਮਰਦਾ ਹੈ। ਪਰਮਾਤਮਾ ਦਾ ਸਿਮਰਨ ਆਪਣੇ ਹਿਰਦੇ ਦੇ ਵਿੱਚ ਧਾਰਨ ਕਰੀ ਰੱਖਦਾ ਹੈ। ਫਿਰ ਮੁੱਢਲੀਆਂ ਪੰਕਤੀਆਂ ਦੇ ਵਿੱਚ ਫਰਮਾਨ ਹੈ, ਸੰਡਾ ਮਰਕਾ ਜਾਏ ਪੁਕਾਰੇ। ਸੰਡਾ ਮਰਕਾ, ਯਾਨੀ ਕਿ ਸ਼ੁਕਰਾਚਾਰਜ ਦੇ ਦੋ ਪੁੱਤਰ ਸੰਡ ਅਤੇ ਅਮਰਕ, ਜੋ ਪ੍ਰਹਿਲਾਦ ਨੂੰ ਪੜ੍ਹਾਉਣ ਲਈ ਮੁਕਰਰ ਕੀਤੇ ਸਨ। ਤਾਂ ਸਮਝਾਉਣਾ ਕਰਦੇ ਹਨ, ਕਹਿੰਦੇ ਪ੍ਰਹਿਲਾਦ ਦੇ ਦੋਵੇਂ ਉਸਤਾਦ ਕਹਿ ਲਈਏ, ਟੀਚਰ ਕਹਿ ਲਈਏ, ਮਾਸਟਰ ਕਹਿ ਲਈਏ। ਪੰਜਾਬੀ ਦੇ ਵਿੱਚ, ਮਾਂ ਬੋਲੀ ਦੇ ਵਿੱਚ ਉਸਤਾਦ ਕਹਿੰਦੇ ਆ। ਤਾਂ ਸਮਝਾਉਣਾ ਕਰਦੇ ਨੇ, ਕਹਿੰਦੇ ਪ੍ਰਹਿਲਾਦ ਦੇ ਦੋਵੇਂ ਉਸਤਾਦ ਸੰਡ ਅਤੇ ਅਮਰਕ ਨੇ ਹਰਨਾਕਸ਼ ਕੋਲ ਜਾ ਕੇ ਫਰਿਆਦ ਕੀਤੀ ਕਿ ਅਸੀਂ ਖੱਪ ਲੱਥੇ ਹਾਂ, ਭਾਵ ਅਸੀਂ ਖੱਪ ਚੁੱਕੇ ਹਾਂ।
ਪੜੈ ਨਹੀਂ ਹਮ ਹੀ ਪਚਿ ਹਾਰੇ। ਰਾਮ ਕਹੈ ਕਰਤਾਲ ਬਜਾਵੈ ਚਟੀਆ ਸਭੈ ਬਿਗਾਰੇ। ਚਟੀਆ ਮਤਲਬ ਵਿਦਿਆਰਥੀ, ਚਾਟਰੇ ਵੀ ਕਿਹਾ, ਜਿਹੜੇ ਕਲਾਸ ਦੇ ਵਿਦਿਆਰਥੀ ਹੈ, ਨਾਲ ਦੇ ਪੜ੍ਹਨ ਵਾਲੇ। ਤਾਂ ਪੁਕਾਰ ਕੀਤੀ ਹਰਨਾਕਸ਼ ਕੋਲ ਜਾ ਕੇ ਦੋਨਾਂ ਉਸਤਾਦਾਂ ਨੇ, ਮਾਸਟਰਾਂ ਨੇ, ਕਿ ਅਸੀਂ ਤਾਂ ਖੱਪ ਚੁੱਕੇ ਹਾਂ, ਪ੍ਰਹਿਲਾਦ ਨਹੀਂ ਪੜ੍ਹਦਾ। ਉਹ ਹੱਥਾਂ ਦੇ ਨਾਲ ਤਾਲ ਵਜਾਉਂਦਾ ਹੈ ਤੇ ਰਾਮ ਨਾਮ ਗਾਉਂਦਾ ਹੈ। ਹੋਰ ਸਾਰੇ ਵਿਦਿਆਰਥੀ ਵੀ ਉਸਨੇ ਵਿਗਾੜ ਦਿੱਤੇ ਹਨ, ਸਾਰੇ ਚਾਟਰੇ ਵਿਗਾੜਤੇ ਉਹਨੇ। ਆਪ ਤਾਂ ਕੀ ਪੜ੍ਹਨਾ ਸੀ, ਪਰਮੇਸ਼ਰ ਦਾ ਨਾਮ ਸਿਮਰਦਾ ਹੈ। ਫਿਰ ਰਹਾਉ ਤੋਂ ਅਗਲੀਆਂ ਪੰਕਤੀਆਂ ਦੇ ਵਿੱਚ ਫਰਮਾਨ ਹੈ। ਰਹਾਉ। ਬਸੁਧਾ ਬਸ ਕੀਨੀ ਸਭ ਰਾਜੇ ਬਿਨਤੀ ਕਰੈ ਪਟਰਾਨੀ। ਪੂਤ ਪ੍ਰਹਿਲਾਦ ਕਹਿਆ ਨਹੀਂ ਮਾਨੈ ਤਿਨ ਤਉ ਔਰੈ ਠਾਨੀ। ਠਾਨੀ ਮਤਲਬ ਧਾਰ ਲਈ, ਠਾਣ ਲਈ। ਤਾਂ ਸਮਝਾਉਣਾ ਕਹਿੰਦੇ ਕਰਦੇ ਹਨ ਕਿ ਪ੍ਰਹਿਲਾਦ ਦੀ ਮਾਂ ਵੱਡੀ ਰਾਣੀ, ਪਟਰਾਣੀ ਮਤਲਬ ਵੱਡੀ ਰਾਣੀ, ਪ੍ਰਹਿਲਾਦ ਦੇ ਅੱਗੇ ਤਰਲੇ ਕਰਦੀ ਹੈ ਤੇ ਸਮਝਾਉਂਦੀ ਹੈ ਕਿ ਤੇਰੇ ਪਿਤਾ ਰਾਜੇ ਨੇ ਸਾਰੀ ਧਰਤੀ ਆਪਣੇ ਵੱਸ ਦੇ ਵਿੱਚ ਕੀਤੀ ਹੋਈ ਹੈ, ਉਸ ਦਾ ਹੁਕਮ ਨਾ ਮੋੜ। ਪਰ ਪੁੱਤਰ ਪ੍ਰਹਿਲਾਦ ਮਾਂ ਦਾ ਆਖਾ ਨਹੀਂ ਮੰਨਦਾ, ਕਿਉਂਕਿ ਮਾਂ ਕਹਿੰਦੀ ਸੀ, ਮਾਂ ਡਰਦੀ ਸੀ ਵੀ ਇਹਨੂੰ ਕਤਲ ਕਰਵਾ ਦੂਗਾ, ਵੀ ਤੂੰ ਵੀ ਜਿੱਥੇ ਦੂਜੇ ਦਾ ਸਿਮਰਨ ਕਰਦੇ ਆ, ਹਰੇ ਹਰਨਾਕਸ਼ ਹਰੇ ਹਰਨਾਕਸ਼ ਕਰਦੇ, ਤੂੰ ਵੀ ਕਰਿਆ ਕਰ ਕਹਿੰਦੀ। ਪਰ ਪ੍ਰਹਿਲਾਦ ਕਹਿੰਦਾ ਨਹੀਂ, ਮੈਂ ਤਾਂ ਉਸ ਪਰਮੇਸ਼ਰ ਦਾ ਸਿਮਰਨ ਕਰੂੰਗਾ। ਕਹਿੰਦੇ ਉਸ ਨੇ ਤਾਂ ਕੋਈ ਹੋਰ ਗੱਲ ਮਨ ਦੇ ਵਿੱਚ ਪੱਕੀ ਕੀਤੀ ਹੋਈ ਹੈ, ਪ੍ਰਹਿਲਾਦ ਨੇ ਤਾਂ ਹੋਰ ਹੀ ਠਾਣੀ ਹੋਈ ਹੈ ਉਹਨੇ ਤਾਂ। ਫਿਰ ਅੱਗੇ ਫਰਮਾਨ ਹੈ, ਦੁਸ਼ਟ ਸਭਾ ਮਿਲ ਮੰਤਰ ਉਪਾਇਆ ਕਰਸੈ ਔਦ ਘਨੇਰੀ। ਗਿਰ ਤਰ ਜਲ ਜੁਆਲਾ ਭੈ ਰਾਖਿਓ ਰਾਜਾ ਰਾਮ ਮਾਇਆ ਫੇਰੀ।
ਤਾਂ ਫਿਰ ਫਰਮਾਨ ਕਰਦੇ ਹਨ ਭਗਤ ਨਾਮਦੇਵ ਜੀ ਕਿ ਦੁਸ਼ਟਾਂ ਦੀ ਝੁੰਡੀ ਨੇ ਰਲ ਕੇ ਸਲਾਹ ਕੀਤੀ, ਮਤਾ ਪਕਾਇਆ, ਮਤਲਬ ਸਲਾਹ ਕੀਤੀ, ਸਲਾਹ ਕਰ ਲਈ, ਜੇ ਪ੍ਰਹਿਲਾਦ ਨਹੀਂ ਮੰਨਦਾ ਤਾਂ ਅਸੀਂ ਇਸ ਨੂੰ ਮਾਰ ਮੁਕਾਵਾਂਗੇ। ਪਰ ਜਗਤ ਦੇ ਮਾਲਕ ਪ੍ਰਭੂ ਨੇ ਆਪਣੀ ਮਾਇਆ ਦਾ ਸੁਭਾਅ ਹੀ ਬਦਲਾ ਦਿੱਤਾ। ਉਹ ਪ੍ਰਭੂ ਨੇ ਪ੍ਰਹਿਲਾਦ ਨੂੰ ਪਹਾੜ, ਰੁੱਖ, ਪਾਣੀ, ਅੱਗ, ਇਹਨਾਂ ਸਭਨਾਂ ਦੇ ਡਰ ਤੋਂ ਬਚਾ ਲਿਆ। ਭਾਵ ਤੱਤੀ ਵਾਅ ਨਹੀਂ ਲੱਗਣ ਦਿੱਤੀ। ਫਿਰ ਅੱਗੇ ਫਰਮਾਨ ਹੈ, ਕਾਢ ਖੜਗ ਕਾਲ ਭੈ ਕੋਪਿਓ, ਮੋਹਿ ਬਤਾਓ ਜੋ ਤੋਹਿ ਰਾਖੈ। ਪੀਤ ਪੀਤਾਂਬਰ ਤ੍ਰਿਭਵਨ ਧਨੀ, ਥੰਭ ਮਾਹਿ ਹਰਿ ਭਾਖੈ। ਕਹਿੰਦੇ ਹੁਣ ਅੰਦਰੋਂ ਡਰਿਆ ਹੋਇਆ ਪਰ ਬਾਹਰੋਂ ਕ੍ਰੋਧਵਾਨ ਹੋ ਕੇ ਮੌਤ ਰੂਪ ਤਲਵਾਰ ਕੱਢ ਕੇ ਬੋਲਿਆ ਹਰਨਾਕਸ਼ ਕਿ ਮੈਨੂੰ ਦੱਸ ਜਿਹੜਾ ਤੈਨੂੰ ਇਸ ਤਲਵਾਰ ਤੋਂ ਬਚਾ ਸਕਦਾ ਹੈ, ਮੈਨੂੰ ਦੱਸ ਕੌਣ ਹੈ ਤੈਨੂੰ ਬਚਾਊਗਾ। ਤਾਂ ਅੱਗੋਂ ਫਿਰ ਕੀ ਹੋਇਆ, ਜਿਸ ਤਰ੍ਹਾਂ ਸਾਖੀ ਵੀ ਸਾਰਿਆਂ ਨੇ ਸੁਣੀ ਹੋਈ ਹੈ, ਤਾਂ ਇੱਥੇ ਵੀ ਜ਼ਿਕਰ ਕਰ ਰਹੇ ਹੈ। ਕਹਿੰਦੇ ਅੱਗੋਂ ਫਿਰ ਜਗਤ ਦਾ ਮਾਲਕ ਪਰਮਾਤਮਾ ਥੰਮ੍ਹ ਦੇ ਵਿੱਚ ਪਾੜ ਕੇ ਨਿਕਲਦਾ, ਥੰਮ੍ਹ ਦੇ ਵਿੱਚ ਬੋਲਦਾ ਹੈ। ਫਿਰ ਅੱਗੇ ਫਰਮਾਨ ਹੈ, ਹਰਨਾਕਸ ਜਿਨ ਨਖੈ ਬਿਦਾਰਿਓ, ਸੁਰ ਨਰ ਕੀਏ ਸਨਾਥਾ। ਕਹੇ ਨਾਮਦੇਉ ਹਮ ਨਰਹਰ ਧਿਆਵੈ, ਰਾਮ ਅਭੈ ਪਦ ਦਾਤਾ। ਭਗਤ ਨਾਮਦੇਵ ਜੀ ਸਮਝਾਉਣਾ ਕਰਦੇ ਹਨ, ਕਹਿੰਦੇ ਜਿਸ ਪ੍ਰਭੂ ਨੇ ਹਰਨਾਕਸ ਨੂੰ ਨੌਹਾਂ ਦੇ ਨਾਲ ਚੀਰ ਦਿੱਤਾ। ਇਹ ਸਾਖੀ ਤਾਂ ਆਪ ਜੀ ਨੇ ਸਾਰੀ ਪਿੱਛੇ ਜੇ ਵੀ ਸ਼ਬਦ ਆਇਆ ਸੀ ਉਹਦੇ ਵਿੱਚ ਵੀ ਦੱਸਿਆ ਸੀ।
ਵੀ ਉਸਨੇ ਸਾਰੇ ਵਰ ਲਏ ਹੋਏ ਸੀ ਹਰਨਾਕਸ਼ ਨੇ, ਵੀ ਮੈਂ ਨਾ ਕਿਸੇ ਸ਼ਸਤਰ ਨਾਲ ਮਰਾਂ, ਨਾ ਮੈਂ ਦਿਨੇ ਮਰਾਂ, ਨਾ ਮੈਂ ਰਾਤ ਨੂੰ, ਨਾ ਜ਼ਮੀਨ 'ਤੇ, ਨਾ ਆਸਮਾਨ 'ਚ। ਸਾਰੇ ਵਰ ਲਏ ਸੀ। ਪਰ ਉਹ ਪਰਮੇਸ਼ਰ ਜਿਹੜਾ ਵਰ ਦੇਣ ਵਾਲਾ ਹੈ, ਜਿਹੜਾ ਬਚਾਉਣ ਵਾਲਾ ਹੈ, ਜਿਹੜਾ ਪੈਦਾ ਕਰਨ ਵਾਲਾ ਹੈ, ਉਹ ਮਾਰਨ ਵੀ ਜਾਣਦਾ ਹੈ। ਸਦਾ ਕਿਸੇ ਨੇ ਨਹੀਂ ਰਹਿਣਾ ਇੱਥੇ। ਉਹ ਸ਼ਕਤੀਆਂ ਦੇ ਸਕਦਾ ਹੈ ਤਾਂ ਉਹ ਲੈ ਵੀ ਸਕਦਾ ਹੈ। ਉਹ ਰਾਜ ਕਰਵਾ ਸਕਦਾ ਹੈ ਤੇ ਭਿਖਾਰੀ ਵੀ ਬਣਾ ਸਕਦਾ ਹੈ। ਸਭ ਕੁਛ ਉਸ ਦੇ ਹੱਥ ਹੈ। ਤਾਂ ਉਹਨੇ ਫਿਰ ਚੱਕ ਕੇ, ਕਹਿੰਦੇ ਜਿਵੇਂ ਸਾਖੀਆਂ ਦੇ ਵਿੱਚ ਹੈ ਵੀ ਪੱਟਾਂ ਦੇ ਉੱਤੇ ਰੱਖ ਲਿਆ ਤੇ ਦੇਹਲੀ ਬਾਰ ਦੀ, ਭਾਵ ਗੇਟ ਦੇ ਸਰਦਲ ਵੀ ਕਹਿ ਦਿੰਦੇ ਆ, ਇੱਕ ਪੈਰ ਅੰਦਰ ਇੱਕ ਬਾਹਰ, ਅੱਧਾ ਸੂਰਜ ਡੁੱਬਿਆ ਸੀ ਅੱਧਾ ਬਾਹਰ, ਤੇ ਨਾ ਕੋਈ ਸ਼ਸਤਰ ਸੀ। ਨੌਹਾਂ ਦੇ ਨਾਲ ਫਿਰ ਪਾੜਿਆ। ਪੁੱਛਿਆ ਪਹਿਲਾਂ ਤਾਂ, ਕਿਉਂ ਵਰ ਲਏ ਸੀ ਨਾ, ਪੁੱਛਿਆ ਹਰਨਾਕਸ਼ ਨੂੰ ਵੀ ਦੱਸ ਹੁਣ ਦਿਨ ਹੈ ਕਿ ਰਾਤ? ਅੱਧੀ ਟਿੱਕੀ ਡੁੱਬੀ ਅੱਧੀ ਬਾਹਰ ਸੀ। ਕਹਿੰਦਾ ਨਾ ਦਿਨ ਨਾ ਰਾਤ। ਜਦੋਂ ਚੱਕ ਕੇ ਪੱਟਾਂ 'ਤੇ ਰੱਖ ਲਿਆ, ਪੁੱਛਿਆ ਹੁਣ ਦੱਸ ਧਰਤੀ ਕਿ ਆਸਮਾਨ? ਕਹਿੰਦਾ ਨਾ ਧਰਤੀ ਨਾ ਆਸਮਾਨ। ਕਹਿੰਦੇ ਕੋਈ ਸ਼ਸਤਰ? ਕਹਿੰਦੇ ਕੋਈ ਨਹੀਂ। ਤੇ ਕਹਿੰਦੇ ਅੰਦਰ ਹੈ ਕਿ ਬਾਹਰ ਦੱਸ, ਕਿਉਂ ਗੇਟ ਦੇ ਵਿਚਾਲੇ ਸੀ। ਕਹਿੰਦਾ ਨਾ ਅੰਦਰ ਨਾ ਬਾਹਰ। ਸਾਰੇ ਜਿੰਨੇ ਵਰ ਲਏ ਸੀ ਸਾਰੇ ਉਹਨੂੰ ਯਾਦ ਕਰਵਾ ਕੇ ਤਾਂ ਫਿਰ ਨੌਹਾਂ ਦੇ ਨਾਲ ਪਾੜ ਕੇ ਖਤਮ ਕਰ ਦਿੱਤਾ ਹਰਨਾਕਸ਼ ਨੂੰ, ਤੇ ਪ੍ਰਹਿਲਾਦ ਨੂੰ ਬਚਾਇਆ। ਉਹਦੇ ਬਚਾਉਣ ਦੇ ਪਿੱਛੇ ਕੀ ਸੀ? ਉਹਦੇ ਬਚਾਉਣ ਦੇ ਪਿੱਛੇ ਕਾਰਨ ਕੀ ਸੀ? ਸ਼ਕਤੀ ਕੀ ਸੀ ਜਿਸ ਨੇ ਬਚਾਇਆ? ਉਹ ਸਿਮਰਨ, ਉਸ ਇੱਕ ਅਕਾਲ ਪੁਰਖ ਦੀ ਯਾਦ, ਉਸ ਇੱਕ ਪਰਮੇਸ਼ਰ ਦੀ ਭਜਨ ਬੰਦਗੀ ਉਹ। ਤੇ ਦੂਜਾ ਕਾਰਨ ਇਹ ਸੀ ਵੀ ਹਰਨਾਕਸ਼ ਦਾ ਜਿਹੜਾ ਉਹਦਾ ਹੰਕਾਰ ਸੀ, ਉਹ ਹੰਕਾਰ ਤੋੜਨ ਵਾਸਤੇ। ਤੇ ਉੱਧਰ ਪ੍ਰਹਿਲਾਦ ਕੋਲੇ ਸਿਮਰਨ ਦੀ ਤਾਕਤ ਸੀ, ਕਿਉਂਕਿ ਬੱਚਾ ਸੀ, ਕੁਛ ਕਰ ਤਾਂ ਸਕਦਾ ਨਹੀਂ ਸੀ, ਪਰ ਉਹਦੀ ਸਿਮਰਨ ਦੀ ਤਾਕਤ ਇੰਨੀ ਹੈ, ਜੋ ਸਿਮਰਨ ਆਪਾਂ ਹੁਣ ਸ਼ੁਰੂ ਕੀਤਾ ਹੋਇਆ, 10 ਮਿੰਟ ਰੋਜ਼ ਸਿਮਰਦੇ। ਇਸ ਕਰਕੇ ਸਿਮਰਨ ਦੀ ਏਡੀ ਬਰਕਤ ਹੈ, ਤਾਕਤ ਹੈ ਸਿਮਰਨ ਦੇ ਵਿੱਚ। ਤਾਂ ਫਿਰ ਕੀ ਹੈ, ਭਗਤ ਨਾਮਦੇਵ ਜੀ ਸਮਝਾਉਣਾ ਕਰਦੇ ਨੇ, ਕਹਿੰਦੇ ਜਿਸ ਪ੍ਰਭੂ ਨੇ ਹਰਨਾਕਸ਼ ਨੂੰ ਨੌਹਾਂ ਦੇ ਨਾਲ ਚੀਰ ਦਿੱਤਾ, ਦੇਵਤਿਆਂ ਤੇ ਮਨੁੱਖਾਂ ਨੂੰ ਢਾਰਸ ਦਿੱਤੀ, ਧਰਵਾਸ ਦਿੱਤਾ ਭਾਵ। ਕਹਿੰਦੇ ਮੈਂ ਵੀ ਉਸੇ ਪ੍ਰਭੂ ਨੂੰ ਸਿਮਰਦਾ। ਭਗਤ ਨਾਮਦੇਵ ਜੀ ਕਹਿੰਦੇ ਮੈਂ ਵੀ ਉਸ ਅਕਾਲ ਪੁਰਖ ਪਰਮੇਸ਼ਰ ਨੂੰ ਸਿਮਰਦਾ। ਪ੍ਰਭੂ ਹੀ ਨਿਰਭੈਤਾ ਦਾ ਦਰਜਾ ਬਖਸ਼ਣ ਵਾਲਾ ਹੈ, ਉਹ ਹੀ ਸਾਰੇ ਡਰ ਦੂਰ ਕਰਨ ਵਾਲਾ ਹੈ, ਉਹ ਹੀ ਰੱਖਿਆ ਕਰਨ ਵਾਲਾ ਹੈ। ਇਸ ਸਾਰੇ ਸ਼ਬਦ ਦਾ ਭਾਵ ਕੀ ਹੈ ਕਿ ਸਿਮਰਨ ਦੀ ਮਹਿਮਾ, ਦੁਨੀਆ ਦਾ ਕੋਈ ਵੀ ਡਰ ਫਿਰ ਪੋ ਨਹੀਂ ਸਕਦਾ। ਇੰਨੀ ਹੈ ਸਿਮਰਨ ਦੀ ਮਹਿਮਾ ਜਿਹੜੀ, ਸਿਮਰਨ ਦੀ ਬਰਕਤ ਇੰਨੀ ਹੈ, ਇੰਨੀ ਤਾਕਤ ਹੈ ਸਿਮਰਨ ਦੇ ਵਿੱਚ, ਵਾਹਿਗੁਰੂ ਦੇ ਮੂਲ ਮੰਤਰ ਗੁਰ ਮੰਤਰ ਦੇ ਵਿੱਚ ਇੰਨੀ ਤਾਕਤ ਹੈ। ਤਾਂ ਹੀ ਤਾਂ ਜਦੋਂ ਪੰਜ ਪਿਆਰੇ ਅੰਮ੍ਰਿਤ ਦੀ ਦਾਤ ਦਿੰਦੇ ਹਨ ਤਾਂ ਉਦੋਂ ਫਿਰ ਕੀ ਕਹਿੰਦੇ ਹੈ? ਮੂਲ ਮੰਤਰ ਭਾਵ ਜਿਹਨੂੰ ਆਪਾਂ ਪਹਿਲੀ ਪੌੜੀ ਦਾ ਪਾਠ ਕਹਿ ਦਿੰਦੇ ਹਾਂ, ਵੈਸੇ ਤਾਂ ਉਹ ਮੂਲ ਮੰਤਰ ਹੈ, ਪਹਿਲੀ ਪੌੜੀ ਤਾਂ ਅੱਗੇ ਜਾ ਕੇ ਸ਼ੁਰੂ ਹੁੰਦੀ ਹੈ ਅਤੇ ਸ਼ਲੋਕ ਹੈ ਪਹਿਲਾ ਅਤੇ ਲਾਸਟ ਵੀ ਸ਼ਲੋਕ ਹੈ, ਜਿਵੇਂ ਆਪਾਂ ਪਵਨ ਗੁਰੂ ਪਾਣੀ ਪਿਤਾ ਪੜ੍ਹਦੇ ਹਾਂ ਨਾ, ਉਸੇ ਤਰ੍ਹਾਂ ਇਹ ਵੀ ਸ਼ਲੋਕ ਹੈ ਅਤੇ ਇਹਨੂੰ ਮੂਲ ਮੰਤਰ ਕਹਿੰਦੇ ਆ। ਗੁਰ ਮੰਤਰ ਹੈ ਵਾਹਿਗੁਰੂ। ਸੋ ਇਹ ਤਾਂ ਦਿੰਦੇ ਵੀ ਹਰ ਵੇਲੇ ਇਹਨੂੰ ਯਾਦ ਕਰਦੇ ਹਾਂ ਆਪਾਂ, ਬਹਿੰਦੇ ਉੱਠਦੇ ਤੁਰਦੇ ਫਿਰਦੇ ਕੰਮ ਧੰਦਾ ਕਰਦੇ ਵੀ ਇਹਨੂੰ ਯਾਦ ਕਰ ਸਕਦੇ ਹਾਂ, ਯਾਦ ਹੋ ਜਾਂਦਾ, ਜ਼ਿਆਦਾ ਨਹੀਂ ਵੀ ਔਖਾ ਨਹੀਂ ਹੈ। ਅਨਪੜ੍ਹ ਤੋਂ ਅਨਪੜ੍ਹ ਵੀ ਵਾਹਿਗੁਰੂ ਤਾਂ ਉਹ ਹੀ ਕਹਿ ਸਕਦਾ ਨਾ। ਇਸ ਕਰਕੇ ਇਹਦਾ ਸਿਮਰਨ ਕਰਨਾ ਚਾਹੀਦਾ। ਸੋ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਊਣਤਾਈਆਂ ਹੋ ਗਈਆਂ ਹੋਣਗੀਆਂ। ਸਤਿਗੁਰੂ ਪਾਤਸ਼ਾਹ ਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।